ਆ ਲਓ ਭਾਈ, ਹੋ ਗਿਆ ਉਹੀ ਕੰਮ। ਚਲੋ ਜੀ ਚਲੋ, ਇੱਥੇ ਕੁੱਟਣਗੇ ਸਾਡੇ ਪੁੜੇ। 21 ਅਕਤੂਬਰ ਜੀ, ਦਿਨ ਹੈਗਾ ਮੰਗਲਵਾਰ, 2025। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਜੀ ਉੱਥੇ ਹੀ ਆਗੇ, ਉੜੀਸਾ ਦਾ ਪਿੰਡ ਕਾਲਾ ਪਾਣੀ। ਤੇ ਲਗਭਗ ਆਪਾਂ ਨੂੰ 2-3 ਦਿਨ ਇੱਥੇ ਹੋ ਗਏ ਆ ਜੀ, ਇੱਥੇ ਇਸ ਪਿੰਡ ਦੇ ਵਿੱਚ, ਕਾਲੇ ਪਾਣੀ ਦੇ ਵਿੱਚ। ਤੇ ਇਹ ਘਰ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਾਈ ਸ਼ਿਵਾ ਰੈਡੀ। ਅੱਜ ਆਪਾਂ ਜੀ ਇੱਥੋਂ ਚਾਲੇ ਪਾਉਣੇ ਆਗੇ, ਚੱਲਦੇ ਆਂ ਜੀ ਇੱਥੋਂ। ਅੱਜ ਆਪਾਂ ਜਾਣਾਗਾ ਜਗਨਨਾਥਪੁਰੀ ਜੀ, ਜਿੱਥੇ ਮੰਦਿਰ ਵੀ ਜਿਹੜਾ ਮਸ਼ਹੂਰ ਹੈਗਾ ਤੇ ਉੱਥੇ ਆਪਣਾ ਇੱਕ ਗੁਰਦੁਆਰਾ ਸਾਹਿਬ ਵੀ ਆ ਜੀ, ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਉੱਥੇ ਵੀ ਆਪਾਂ ਜਾਵਾਂਗੇ। ਤੇ ਪਹਿਲਾਂ ਸੀਗੀ ਭਾਈ ਜਿਹੜੀ ਰੇਲ ਗੱਡੀ ਜਾਣੀ ਸੀਗੀ, ਤੁਹਾਨੂੰ ਪਤਾ ਜੀ ਸਾਈਕਲ ਤਾਂ ਹਜੇ ਆਪਣੇ ਆਏ ਨਹੀਂ ਗੇ, 24 ਤਰੀਕ ਨੂੰ ਆ ਜਾਣਗੇ। ਤੇ ਰੇਲ ਗੱਡੀ ਸੀਗੀ ਜਿਹੜੀ ਆਪਣੀ 11:30 ਵਜੇ ਚੱਲਣੀ ਸੀਗੀ, ਤੇ ਉਹ ਥੋੜ੍ਹਾ ਜਿਹਾ ਲੇਟ ਫੇਟ ਜਿਹਾ ਹੋ ਗਏ, ਆਪਾਂ ਜਾਇਆ ਨਹੀਂ ਗਿਆ, ਪਹੁੰਚਿਆ ਨਹੀਂ ਗਿਆ। ਤੇ ਹੁਣ ਜਿਹੜੀ 3:50 ਤੇ ਰੇਲ ਗੱਡੀ, ਨਾਲ ਹੀ ਸ਼ਹਿਰ ਪੈ ਜਾਂਦਾ ਜਿਹੜਾ 7-8 ਕਿਲੋਮੀਟਰ ਬਰਗੜ ਸ਼ਹਿਰ, ਇਸ ਨੂੰ ਜ਼ਿਲ੍ਹਾ ਪੈਂਦਾ ਜਿਹੜਾ ਕਾਲੇ ਪਾਣੀ ਨੂੰ ਬਰਗੜ ਸ਼ਹਿਰ ਤੋਂ 3:50 ਤੇ ਚੱਲੂਗੀ। ਤੇ ਉਸ ਰੇਲ ਗੱਡੀ ਤੇ ਚੜ੍ਹ ਕੇ ਭਾਈ ਆਪਾਂ ਜਿਹੜਾ ਜਗਨਨਾਥਪੁਰੀ ਉਧਰ ਵੱਲ ਨੂੰ ਜਾਵਾਂਗੇ। ਤੇ ਅੱਜ ਫੇਰ ਆਪਾਂ ਜਿਹੜਾ ਤੁਹਾਨੂੰ ਰੇਲ ਗੱਡੀ ਦਾ ਸਫ਼ਰ ਫੇਰ ਦਿਖਾਵਾਂਗੇ। ਭੀੜ ਭੜੱਕਾ ਸ਼ਾਇਦ ਉਮੀਦ ਕਰਦੇ ਹਾਂ ਨਾ ਹੋਵੇ, ਉਹਦੇ ਜ਼ਿਆਦਾ ਹੀ ਭੀੜ ਭੜੱਕਾ ਸੀਗਾ। ਤੇ ਚੱਲਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਜੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਾਤਾ ਜੀ ਖਾਣਾ ਦਾਣਾ ਬਹੁਤ ਵਧੀਆ ਬਣਾਉਂਦੇ ਹੈਗੇ। ਤੇ ਇਹ ਖਾਣਾ ਦਾਣਾ ਜਿਹੜਾ ਦੁਪਹਿਰ ਟਾਈਮ ਦਾ ਹੈਗਾ ਜੀ, ਜਿਹੜਾ ਇਹ ਸਵੇਰੇ ਉੱਠਦੇ ਆ ਨਾ ਜਦੋਂ, ਤੇ ਉਦੋਂ ਸਿੱਧੀ ਚਾਹ ਨਹੀਂ ਪੀਂਦੇ, ਨਾਲ ਹੀ ਭਾਈ ਇਹ ਨਾਸ਼ਤਾ ਕਰਦੇ ਹੈਗੇ, ਖਾਂਦੇ ਪੀਂਦੇ ਹੈਗੇ ਤੇ ਉਸ ਦੇ ਬਾਅਦ ਫਿਰ ਚਾਹ ਪੀਂਦੇ ਹੈਗੇ। ਆਪਾਂ ਨੂੰ ਵੀ 2-3 ਦਿਨ ਹੋ ਗਏ ਭਾਈ ਚਾਹ ਉਦੋਂ ਹੀ ਨਾਲ ਹੀ ਪੀਂਦੇ ਆ, ਪਹਿਲਾਂ ਨਾਸ਼ਤੇ ਟਾਈਮ। ਤੇ ਹੁਣ ਜਿਹੜਾ ਇਹ ਦੁਪਹਿਰ ਟਾਈਮ ਦਾ ਖਾਣਾ ਪੀਣਾ ਗਾ, ਇਹਦੇ ਦੁਪਹਿਰੇ ਖਾਂਦੇ ਹੀ ਖਾਂਦੇ ਆ ਜੀ ਇਹ ਪੱਕਾ ਹੀ। ਤੇ ਮਾਤਾ ਜੀ ਖਾਣਾ ਦਾਣਾ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਵਧੀਆ ਸਵਾਦ ਬਣਾਉਂਦੇ ਹੈਗੇ। ਆਹ ਨਾ ਜੀ ਐਦਾਂ ਲੱਗਦੇ ਆ ਜਿਵੇਂ ਪਕੌੜੇ ਹੁੰਦੇ ਆ ਭਾਈ ਆਲੂਆਂ ਦੇ। ਇਹ ਜਿਹੜੀ ਆਪਾਂ ਨੂੰ ਹੁਣੀ ਮਾਤਾ ਜੀ ਨੇ ਦੱਸਿਆ ਹੈਗਾ ਭਾਈ ਕੀ ਹੈਗਾ ਇਹ, ਇਹ ਨਾ ਪੇਠਾ ਗਾ। ਇਹਨਾਂ ਦੇ ਬਾਹਰ ਇੱਥੇ ਬੱਲਾਂ ਲੱਗੀਆਂ ਹੋਈਆਂ ਬਾਈਆਂ ਦੇ ਘਰੇ ਬੱਲਾਂ। ਤੇ ਕੱਚੇ ਦਾ ਮੰਨਦਾ ਨਾ, ਕੱਚੇ ਪੇਠੇ ਨੂੰ ਤੋੜ ਕੇ ਬੱਲ ਨਾਲੋਂ ਤੇ ਪਹਿਲਾਂ ਉਹਨੂੰ ਕੱਟ ਕੇ ਨਾ, ਆਪਣਾ ਆਲੂ ਦੀ ਤਰ੍ਹਾਂ ਕੱਟ ਕੇ ਤੇ ਉਹਨੂੰ ਇਹ ਕੋਠੇ ਤੇ ਸੁਕਾਉਂਦੇ ਹੈਗੇ। ਜਦੋਂ ਸੁੱਕ ਜਾਂਦਾ ਗਾ ਤੇ ਫਿਰ ਇਹ 'ਚ ਹੋਰ ਮਸਾਲੇ ਮਸੂਲੇ ਹਨਾ, ਸਾਰਾ ਕੁਛ ਰਲਵਾਂ ਮਿਲਵਾਂ ਕੰਮ ਪਾ ਕੇ ਤੇ ਫਿਰ ਇਸ ਤਰ੍ਹਾਂ ਦੇ ਤਲ ਕੇ ਇਹਨਾਂ ਨੂੰ ਕੜਾਹੀ ਦੇ ਵਿੱਚ ਤੇ ਆਹ ਪਕੌੜੇ ਬਣਾਉਂਦੇ ਆ। ਇਹ ਪੇਠੇ ਦੇ ਪਕੌੜੇ ਆ ਜੀ ਇਹਨਾਂ ਦੇ। ਤੇ ਖੜ੍ਹ ਜਾਓ ਮਾੜਾ ਜਿਹਾ, ਫਿਰ ਟੇਸਟ ਵੀ ਦੱਸ ਦੇਗੇ।
इधर शांति, अब नो मेरी पिटाई का आनंद।
ਠੀਕ ਹੈ ਜੀ, ਪੂਰੇ ਵਧੀਆ ਹੈਗੇ, ਪੂਰੇ ਵਧੀਆ ਬਣੇ ਹੋਏ ਹੈਗੇ। ਤੇ ਖਾਣ ਪੀਣ ਦੇ ਨਾਲ ਨਾਲ ਜੀ ਇੱਕ ਆ ਜਿਹੜਾ ਤੁਸੀਂ ਪਾਪੜ ਦੇਖੀ ਜਾਂਦੇ ਹੋ, ਇਹ ਭਾਈ ਇਹਨਾਂ ਦੇ ਖਾਣੇ ਦਾਣੇ ਦੇ ਵਿੱਚ ਬੜਾ ਜ਼ਰੂਰੀ ਹੈਗਾ ਤੇ ਇਹ ਖਾਂਦੇ ਹੀ ਖਾਂਦੇ ਆ, ਇਹਦੇ ਬਿਨਾਂ ਇਹ ਰੋਟੀ ਪਾਣੀ ਜਿਹੜਾ ਨਹੀਂ ਛਕਦੇ। ਇਹਨਾਂ ਨੇ ਖਾਣਾ ਹੀ ਖਾਣਾ ਗਾ। ਉਹ ਚੌਲ ਬਣੇ ਹੋਣ, ਰੋਟੀ ਬਣੀ ਹੋਵੇ, ਕੁਛ ਵੀ ਬਣਿਆ ਹੋਵੇ, ਇਹ ਨਾਲ ਇਹਨੂੰ ਖਾਂਦੇ ਹੀ ਖਾਂਦੇ ਹੈਗੇ। ਜੇ ਆਪਾਂ ਬਾਹਰੋਂ ਕਿਤੇ ਢਾਬੇ ਤੋਂ ਖਾਵਾਂਗੇ ਤਾਂ ਫਿਰ ਵੀ ਇਹ ਪਾਪੜ ਮਿਲਦੇ ਹੀ ਮਿਲਦੇ ਹੈਗੇ ਨਾਲ। ਵੱਡੀ ਦੰਦੀ ਕਰਾਂ ਪਾਪੜ ਦੇ। ਤਿੰਨ ਮੋਟਰਸਾਈਕਲ ਬਾਈ ਤਿਆਰ ਬਰ ਤਿਆਰ ਖੜੇ ਹੈਗੇ ਆਪਾਂ ਨੂੰ ਰੇਲਵੇ ਸਟੇਸ਼ਨ ਤੇ ਛੱਡ ਕੇ ਆਉਣ ਲਈ। ਹਰਪਾਲ ਹੋਣੀ ਵੀ ਤਿਆਰ ਹੈ।
ਖਵਾਇਆ ਤੇ ਮਜ਼ਾ ਤਾਂ ਆਉਣਾ ਹੀ। ਇੱਕ ਹੋਰ ਚੀਜ਼, ਫਾਦਰ ਸਾਹਿਬ ਜਿਹੜੇ ਨੇ ਸਰਪੰਚ ਰਹਿ ਚੁੱਕੇ ਨੇ।
ਤੇ ਇਹ ਆ ਮਾਤਾ ਜੀ ਜਿਨ੍ਹਾਂ ਨੇ ਭਾਈ ਆਪਾਂ ਨੂੰ ਖਾਣਾ ਦਾਣਾ ਖਵਾਇਆ 3-4 ਦਿਨ। नमस्कार माता जी, क्या नाम है जी आपका?
नमस्कार। हेमलता।
आपको हिंदी समझ आता है?
हाँ, समझ।
हिंदी समझ आता है लेकिन बोल नहीं पाते।
हम्म।
तो हमने एक ऐसी स्टेट में आए थे जहां हमारा कोई बहन भाई नहीं था, कोई हमारा रिश्ता नहीं था, और अब हम जा रहे हैं तो एक रिश्ता लेके जा रहे हैं, बहन भाइयों का और माता पिता का रिश्ता लेके जा रहे हैं।
हम्म।
तो हमें बहुत अच्छा लगा जी आपके घर आके। आप खाना बहुत अच्छा बनाते हो, तो आप Punjab आए ज़रूर आना, हमारे पास ज़रूर आना पंजाब, हम आपको याद करेंगे हमेशा।
Thank you. आएंगे।
ठीक है, शुक्रिया।
शुक्रिया।
हिंदी आपकी भाषा में कुछ बोल दो, कुछ भी बोल दो।
कुछ बोले।
दिवाली की शुभकामनाएं दे दो।
दीपावली शुभाकांक्षలు।
शुक्रिया। मैं किधर बैठूंगा? ਅੱਛਾ, ਉਹ ਵੀ ਆਉਣਗੇ ਨਾਲ? ਚਲੋ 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 ਬਾਈ। ਬੜਾ ਹੀ ਪਿਆਰਾ ਘਰ ਸੀ ਬਾਈ, ਬੜਾ ਪਿਆਰ ਸਤਿਕਾਰ ਮਿਲਿਆ।
उड़ीसा कैसा लगा?
ਬਹੁਤ ਅੱਛਾ। ਪਹੁੰਚ ਗਏ ਜੀ ਰੇਲਵੇ ਸਟੇਸ਼ਨ। ਆਹ ਬਰਗੜ੍ਹ ਦਾ ਰੇਲਵੇ ਸਟੇਸ਼ਨ ਆ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ। 2-4 ਮਿੰਟਾਂ ਦੇ ਵਿੱਚ ਹੀ ਜੀ ਰੇਲ ਗੱਡੀ ਜਿਹੜੀ ਆਉਣ ਵਾਲੀ ਹੈਗੀ। ਤੇ ਜਾਂਦੇ ਜਾਂਦੇ ਹੋ ਬਾਈ, ਇੱਕ ਚੌਧਰੀ ਬਾਈ ਪੰਜਾਬੀ ਸਿੱਖ ਗਿਆ। ਚੌਧਰੀ ਬਾਈ, ਪੰਜਾਬੀ 'ਚ ਕੁਝ ਬੋਲੋ ਨਾ।
हाँ पाजी, आपसे मिलके बहुत अच्छा लगा और
मैं बोल लेता हूँ।
ਪੰਜਾਬੀ, ਪੰਜਾਬੀ।
ਆਪਣੇ ਦੇ ਪਿੰਡ ਦੇ ਵਿੱਚ ਕਾਲਾ ਪਾਣੀ।
ਹਾਂ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
सत श्री अकाल पाजी, आप सबसे मिलने मनु बहुत पसंद है, आप सबसे मिलना बहुत अच्छा लगा।
ਮੈਨੂੰ ਐਨੀਮਲ ਮੂਵੀ ਬਹੁਤ
फिर एक और बार आइए फिर।
जरूर आएंगे जी।
बिल्कुल फिर एक बार आइए, हम भी आएंगे पंजाब और पंजाब सीखेंगे भी।
हाँ जी, हाँ जी।
पंजाबी सीखेंगे।
शिवा भाई, ये जो ट्रेन आएगी, ये कौन से रेलवे स्टेशन पे रुकेगी?
ये बरगढ़ रेलवे स्टेशन पे है जी।
नहीं नहीं, आगे।
आगे हम पुरी जाने वाले हैं जी। हाँ जी।
50 किलोमीटर पीछे नहीं रुकेगी?
आप भुवनेश्वर जाने वाले हैं जी। हम पुरी जाएंगे जी, उसके बाद वहाँ से बस पकड़ के पुरी से, भुवनेश्वर से पुरी।
अच्छा अच्छा, बस पकड़ के, ठीक है जी, ਠੀਕ ਹੈ ਭਾਈ। ਇਹ ਜਿਹੜੀ ਰੇਲ ਗੱਡੀ ਭਾਈ ਆਊਗੀ, ਇਹ ਜਿਹੜਾ ਆਪਣਾ ਜਗਨਨਾਥਪੁਰੀ ਆ, ਉਹਦੇ ਤੋਂ 50 ਕੁ ਕਿਲੋਮੀਟਰ ਪਿੱਛੇ ਰੁਕੂਗੀ ਤੇ ਉੱਥੋਂ ਆਪਾਂ ਜਾਂ ਕੋਈ ਬੱਸ ਫੜ ਕੇ ਹਨਾ ਤੇ ਜਾਂ ਕੋਈ ਹੋਰ ਹੱਲ ਕਰਕੇ ਤੇ ਆਪਾਂ ਗਾਂਹ ਵੱਲ ਜਾਵਾਂਗੇ। ਆ ਜਾਓ ਅੱਗੇ, ਆ ਜਾਓ, ਖਾਲੀ ਅੱਗੇ। ਕਾਹਦੇ ਵਾਲਾ ਡੱਬਾ ਹੈ? ਚਲੋ ਭਾਈ, ਅੱਜ ਤਾਂ ਥੋੜੀ ਜੀ ਖਾਲੀ ਮਿਲ ਗਈ।
सारा है ना बैग, देख लो।
ਆਪਣੀ ਆਪਣੀ ਲੱਭ ਲਓ ਬਾਈ, ਮੈਨੂੰ ਤਾਂ ਮਿਲ ਗਈ।
ਤੁਰ ਪਈ ਆ ਭਾਈ ਰੇਲ ਗੱਡੀ ਤੇ ਕਹਿੰਦੇ ਪਹੁੰਚਣ ਦੇ 10 ਕੁ ਵੱਜ ਜਾਣਗੇ ਰਾਤ ਦੇ। ਦੇਖੋ ਭਾਈ ਕਿੰਨਾ ਕੁ ਟਾਈਮ ਤੇ ਕਦੋਂ ਕੁ ਪਹੁੰਚਦੇ ਆਂਗੇ। 10 ਕੁ ਵਜੇ ਦਾ ਟਾਈਮ ਦੱਸਦੇ ਆਂਗੇ। 9:50 ਹੋ ਗਏ ਜੀ ਤੇ ਆਹ ਰੇਲ ਗੱਡੀ ਨੇ ਭਾਈ ਆਪਾਂ ਨੂੰ ਜਿਹੜੇ ਸਟੇਸ਼ਨ ਤੇ ਲਾਹਿਆਗਾ, ਉਹਦਾ ਨਾਂ ਆ ਸਾਹਮਣੇ ਲਿਖਿਆ ਪਿਆ, ਤੁਸੀਂ ਭਾਈ ਆਪ ਹੀ ਪੜ੍ਹ ਲਓ। ਤੇ ਆਪਾਂ ਜਾਣਾ ਜੀ ਪੁਰੀ, ਜਿਹੜਾ ਕਿ ਇੱਥੋਂ 60 ਕਿਲੋਮੀਟਰ ਹੋਰ ਦੂਰ ਆ ਹਜੇ। ਤੇ ਸਮਾਂ ਜਿਹੜਾ 10 ਵੱਜਣ ਵਾਲੇ ਆ ਭਾਈ, 10 ਮਿੰਟ ਰਹਿ ਗਏ ਹੈਗੇ। ਤੇ ਹੁਣ ਦੇਖਦੇ ਆ ਭਾਈ ਕਿੱਧਰ ਨੂੰ ਜਾਈਏ, ਕੀ ਕਰੀਏ, ਰਾਤ ਇੱਥੇ ਹੀ ਕੱਟੀਏ ਜਾਂ ਕੋਈ ਗਾਂਹ ਵਾਲੀ ਰੇਲ ਗੱਡੀ ਹੋਊਗੀ ਜਾਣ ਵਾਸਤੇ ਜਾਂ ਕੋਈ ਬੱਸ ਮਿਲ ਜੂਗੀ ਹਨਾ, ਤਾਂ ਉੱਥੇ ਤੱਕ ਆਪਾਂ ਪਹੁੰਚਣਾਗਾ, ਤੇ ਜਾਂ ਫਿਰ ਅੱਜ ਦੀ ਰਾਤ ਇੱਥੇ ਹੀ ਕੱਟ ਲਈਏ। ਇਹ ਆਪਾਂ ਪਹਿਲਾਂ ਜਾ ਰਹੇ ਸੀਗੇ ਜੀ ਹਜ਼ੂਰ ਸਾਹਿਬ ਵੱਲ। ਆਪਾਂ ਤੁਹਾਨੂੰ ਕਿਹਾ ਸੀ ਵੀ ਆਪਾਂ ਹਜ਼ੂਰ ਸਾਹਿਬ ਜਾਵਾਂਗੇ ਤੇ ਉਧਰ ਨੂੰ ਜਾ ਰਹੇ ਸੀ।
ਇਹ ਫਿਰ ਆਪਾਂ ਜੇ ਉੱਧਰ ਜਾਂਦੇ ਸੀ ਤਾਂ ਆਪਣਾ ਇਹ ਜਿਹੜਾ ਸਥਾਨ ਆ ਇਹ ਰਹਿ ਜਾਂਦਾ ਜੀ ਪੁਰੀ ਵਾਲਾ। ਇੱਥੇ ਆਪਣਾ ਧਾਰਮਿਕ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉਹ ਰਹਿ ਜਾਂਦਾ, ਇੱਕ ਮੰਦਿਰ ਹੈ ਜੀ ਬਹੁਤ ਧਾਰਮਿਕ ਆ, ਉਹ ਵੀ ਮੰਦਿਰ ਹੈ ਜੀ ਇੱਕ, ਉਹ ਵੀ ਰਹਿ ਜਾਂਦਾ ਦਰਸ਼ਨ ਕਰਨ ਕਰਨਗੋ। ਤੇ ਇਹ ਹੈ ਸਾਰਾ ਰਸਤਾ ਉਲਟਾ ਜੀ, ਜਿਵੇਂ ਇੱਕ ਪਾਸੇ ਬਠਿੰਡੇ ਨੂੰ ਜਾਣਾ ਹੋਵੇ ਤੇ ਇੱਕ ਪਾਸੇ ਲੁਧਿਆਣੇ ਨੂੰ ਜਾਣਾ ਹੋਵੇ, ਆਪਾਂ ਵਿੱਚ ਵਿਚਾਲੇ ਸੀਗੇ। ਜੇ ਪਹਿਲਾਂ ਬਠਿੰਡੇ ਕਨੀ ਵਗ ਜਾਂਦੇ ਤਾਂ ਮੁੜ ਕੇ ਭਾਈ ਇੱਧਰ ਨਹੀਂ ਆਇਆ ਜਾਣਾ ਸੀਗਾ। ਤੇ ਐਸ ਕਰਕੇ ਫਿਰ ਹੁਣ ਆਪਾਂ ਪਹਿਲਾਂ ਇਹ ਵਾਲਾ ਰਾਹ ਚੁਣਿਆ, ਇੱਧਰ ਪੁਰੀ ਕਨੀ ਜਾਣ ਵਾਲਾ। ਤੇ ਇੱਧਰ ਹੋ ਕੇ ਇੱਥੋਂ ਆਪਾਂ ਸਿੱਧਾ ਜਾਵਾਂਗੇ ਜੀ ਚੇਨਈ। ਚੇਨਈ ਆਪਣੇ ਸਾਈਕਲ ਇੱਧਰੋਂ ਨੇੜੇ ਹੀ ਰਹਿ ਜਾਂਦਾ, ਇੱਧਰੋਂ ਉਹ ਰਾਹ ਜਿਹੜਾ ਸਹੀ ਹੈਗਾ। ਤੇ ਫਿਰ ਚੇਨਈ ਹੁੰਦੇ ਹਵਾਏ ਜੀ ਉੱਥੋਂ ਆਪਾਂ ਸਾਈਕਲ ਚੱਕ ਕੇ ਤੇ ਫਿਰ ਜਿਹੜਾ ਆਪਾਂ ਜਾਵਾਂਗੇ ਕੰਨਿਆ ਕੁਮਾਰੀ, ਗੋਆ, ਮੁੰਬਈ ਹੈ ਨਾ, ਉੱਧਰ ਦੀ ਹੋ ਕੇ ਤੇ ਉੱਧਰ ਦੀ ਫੇਰ ਜਿਹੜਾ ਹਜ਼ੂਰ ਸਾਹਿਬ ਆ ਨੇੜੇ ਪੈ ਜਾਂਦਾ। ਫਿਰ ਉੱਧਰ ਆਪਾਂ ਸਲਾਹ ਕਰੀ ਭਾਈ ਵੀ ਸਾਈਕਲਾਂ 'ਤੇ ਹੀ ਜਾ ਆਵਾਂਗੇ। ਇਸ ਕਰਕੇ ਹੁਣ ਆਪਾਂ ਪਹਿਲਾਂ ਫਿਰ ਇੱਧਰ ਆ ਗਏ ਹਾਂ ਭਾਈ ਪੁਰੀ ਵੱਲ ਨੂੰ। ਤੇ ਕੀ ਸਲਾਹ ਗਈ ਹੁਣ?
ਚਲੋ ਜੀ, ਬਸ ਇੱਥੋਂ ਵੀ ਆਪਾਂ ਇੱਕ ਸਟੇਸ਼ਨ ਪਹਿਲੇ ਲੈ ਗਏ ਆ।
ਇੱਕ ਸਟੇਸ਼ਨ ਪਹਿਲਾਂ ਉਤਰ ਗਏ?
ਹਾਂ, ਮੰਚੇਸ਼ਵਰ, ਭੁਵਨੇਸ਼ਵਰ ਲੈਣਾ ਸੀ, 7 ਕਿਲੋਮੀਟਰ ਪਹਿਲੇ ਲੈ ਗਏ।
ਉਹ ਮੈਂ ਉੱਥੇ ਪੜ੍ਹੀ ਜਾਂਦਾ, ਮੈਂ ਕਿਹਾ ਕੀ ਹੋ ਗਿਆ, ਮੈਂ ਕਿਹਾ।
ਉਹ ਯਾਰ ਪਤਾ ਨਹੀਂ, ਮੈਨੂੰ ਲੱਗਾ ਸ਼ਹਿਰ ਦੇ ਵਿੱਚ ਲੋਕੇਸ਼ਨ ਦਿਖਾ ਰਹੀ ਹੈ, ਮੈਂ ਕਿਹਾ ਇਹੀ ਸਟੇਸ਼ਨ ਹੋਣਾ।
ਤਾਂ ਹੀ ਮੈਂ ਕਿਹਾ ਇੱਥੇ ਕੋਈ ਰੌਣਕ ਨਹੀਂ ਗੀ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਗਾ, ਚਿੜੀ ਵੀ ਫਰਕਦੀ ਨਹੀਂ ਗੀ ਐਸ।
ਤੇ ਕੋਈ ਨਹੀਂ, ਆਇਓ ਆਇਓ।
ਚਲੋ ਕੋਈ ਨਾ ਕੋਈ ਨਾ, ਫਿਰ ਜਿਹੜਾ ਕੰਮ ਹੁਣ ਹੋ ਹੀ ਗਿਆ, ਹੁਣ ਕੀ ਕਰਗੇ।
ਹੋ ਗਿਆ, ਕੋਈ ਗੱਲ ਨਹੀਂ ਜੀ।
ਹਾਂ, ਤੇ ਹੁਣੇ ਹੁਣੇ ਭਾਈ ਪਤਾ ਲੱਗਿਆ ਗਾ, ਨਿਸ਼ੂ ਬਾਈ ਕਹਿੰਦਾ ਇੱਕ ਰੇਲਵੇ ਸਟੇਸ਼ਨ ਜਿਹੜਾ ਪਹਿਲਾਂ ਉਤਰ ਗਏ, ਗਾਂਹ 7 ਕਿਲੋਮੀਟਰ ਹੋਰ ਜਾਣਾ ਸੀਗਾ ਤੇ ਉੱਥੇ ਉਤਰਨਾ ਸੀਗਾ ਆਪਾਂ। ਚਲੋ ਜੋ ਕੁਛ ਹੋ ਗਿਆ ਜੀ, ਹੁਣ ਤਾਂ ਫਿਰ ਕੀ ਕਰ ਸਕਦੇ ਆਂਗੇ। ਪੜਾਕੇ ਚੱਲੀ ਜਾਂਦਾ, ਕੋਈ ਕੋਈ ਪੜਾਕਾ ਜਿਹਾ ਚੱਲਦਾ, ਬਾਹਲੇ ਨਹੀਂ ਚੱਲਦੇ ਜੀ। ਕਿਵੇਂ ਦੂਰ ਦੂਰ ਜੇ ਹੋਏ ਖੜੇ ਹੋਗੇ।
ਪਟਾਕਿਆਂ ਦੀ ਗੂੰਜ ਸੁਣਦੇ ਆ। ਹਾਂ, ਨੇੜੇ
ਅੱਗੇ 10 ਕਿਲੋਮੀਟਰ ਆ, 10 ਕਿਲੋਮੀਟਰ।
ਕੋਈ ਨਾ, ਹੁਣ ਤਾਂ ਕੁਛ ਨਹੀਂ ਕਰ ਸਕਦੇ, 5 ਹੋਵੇ ਚਾਹੇ 10 ਹੋਵੇ।
ਹੁਣ ਤਾਂ ਭਲਾ 15 ਹੋਵੇ 20 ਹੋਵੇ ਹੁਣ ਤਾਂ।
ਮੰਚੇਸ਼ਵਰ ਸਟੇਸ਼ਨ ਤੇ ਆਪਾਂ ਇੱਕ ਸਟੇਸ਼ਨ।
ਖੜਿਆਂ ਨੂੰ ਹਜੇ 5 ਮਿੰਟ ਹੀ ਹੋਏ ਸੀਗੇ ਜੀ, ਤੇ ਨਾਲ ਦੀ ਨਾਲ ਹੀ ਇਹ ਪੁਰੀ ਜਾਣ ਵਾਲੀ ਰੇਲ ਗੱਡੀ ਆ ਗਈ ਭਾਈ। ਤੇ ਵਧੀਆ ਹੀ ਹੋ ਗਿਆ ਚਲੋ, ਤੇ ਨਹੀਂ ਤਾਂ ਆਹ ਦੇਖੀ ਜਾਂਦੇ ਸੀਗੇ ਭਾਈ ਕਿਹੜੇ ਕੁ ਬੈਂਚ ਤੇ, ਕਿਹੜੇ ਬੈਂਚ ਤੇ ਪਈਏ, ਇੱਥੇ ਲੇਟਣਾ ਸੀ ਨਹੀਂ ਆਪਾਂ। ਸੰਦੀਪ ਤਾਂ ਪਹਿਲਾਂ ਹੀ ਅੰਦਰ ਵੜਿਆ ਫਿਰਦਾ। ਹਰਪਾਲ ਉਹ ਫਿਰਦਾਗਾ, ਆ ਜਾ ਛੇਤੀ।
ਇਹ ਜਿਹੜੀ ਟ੍ਰੇਨ ਪੂਰੀ ਵਾਲੀ ਆ ਬਈ।
ਜੋ ਵੀ ਹੁੰਦਾਗਾ ਚੰਗੇ ਲਈ ਹੁੰਦਾ ਜੀ। ਇੱਕ ਸਟੇਸ਼ਨ ਤੇ ਪਹਿਲਾਂ ਉਤਰ ਕੇ ਤੇ ਨਾਲ ਦੀ ਨਾਲ ਹੀ ਜਿਹੜੀ ਆਪਾਂ ਨੂੰ ਇਹ ਗੱਡੀ ਮਿਲ ਗਈ, ਤੇ ਹੈ ਵੀ ਬਿਲਕੁਲ ਖਾਲੀ ਹੈ, ਸੀਟਾਂ ਵੀ ਖਾਲੀ ਪਈਆਂ।
ਅਗਲੇ ਦਿਨ ਰਾਤ ਨੂੰ ਪਹੁੰਚ ਜਾਵਾਂਗੇ।
ਨਾ ਗੱਲ ਸੁਣੋ, ਆਏ ਬੈਠੇ ਹੋਗੇ, ਟਿਕਟ ਹੈਗੀ ਆ ਤੁਹਾਡੇ ਕੋਲ? ਕਿਸੇ ਕੋਲ ਟਿਕਟ ਹੈਗੀ ਆ?
60 ਕਿਲੋਮੀਟਰ ਜਾਣਾ, ਕਿਹੜੀ ਟਿਕਟ ਦੀ ਲੋੜ ਪੈਣੀ ਹੈ ਯਾਰ?
ਅੱਛਾ, 60 ਕਿਲੋਮੀਟਰ ਕੋਈ ਟਿਕਟ ਦੀ ਲੋੜ ਨਹੀਂ।
ਟੀਟੀ ਆ।
<laughs>
ਇਹ ਨਹੀਂ ਪਤਾ।
ਟੀਟੀ ਆਪਣਾ ਲਿਆ ਜੀ ਆ।
ਲਿਆ ਜੀ ਟੀਟੀ, ਫੇਰ ਠੀਕ ਆ ਭਾਈ।
ਅਸੀਂ ਇਕੱਠੇ
ਫਿਰ ਮੈਨੂੰ ਵੀ ਬਿਠਾ ਲਓ ਇੱਧਰ ਨੂੰ ਹੋ ਕੇ ਮਾਰੋ ਪਾਸਾ ਮਾੜਾ ਜਿਹਾ।
ਅਸੀਂ ਨਾ ਪਤਾ
ਇਕੱਠੇ ਕੱਚ ਗੋਲੀਆਂ ਖੇਡਦੇ ਹੁੰਦੇ ਸੀ।
ਅਸੀਂ ਪਤਾ ਕੀ ਕਰਦੇ ਹੁੰਦੇ ਸੀਗੇ?
ਮੈਂ ਤੇ ਹਰਪਾਲ ਬਾਈ
ਹਾਂ,
ਕੜਕਾਲੀ ਡੰਡਾ ਖੇਡਦੇ ਹੁੰਦੇ ਸੀ ਜਦੋਂ ਅਸੀਂ।
ਇੱਕ ਮਿੰਟ, ਇੱਕ ਮਿੰਟ।
ਲੈ ਮੈਨੂੰ ਫੜਾ ਦੇ ਤੂੰ। ਮੈਂ
ਟੂਟੀ ਫੜਾ ਦੇ।
ਅਸੀਂ ਪਤਾ ਕੀ ਕਰਦੇ ਹੁੰਦੇ ਸੀ ਜਦੋਂ ਜਿਹੜਾ ਇਹਦਾ ਟੀਟੀ ਆ ਨਾ, ਇਹਦਾ ਟੀਟੀ ਆ ਇਹਦਾ ਟ੍ਰੇਨ ਦਾ, ਤੇ ਮੈਂ ਦੋਨੇ ਇਕੱਠੇ ਭਾਈ ਜਾਣਾ ਜੰਗਲਾਂ ਦੇ ਵਿੱਚ, ਜੰਗਲਾਂ ਦੇ ਵਿੱਚ ਸ਼ਿਕਾਰ ਕਰਕੇ ਆਉਣਾ ਪਹਿਲਾਂ ਤਾਂ। ਫਿਰ ਉਦੋਂ ਮੁੜ ਕੇ ਸਾਡੇ ਪਿੰਡ ਥੱਲੇ, ਪਿੰਡ ਦੇ ਮੋੜ ਤੇ ਇੱਕ ਬੋਹੜ ਲੱਗਿਆ ਹੋਇਆ ਹੈਗਾ, ਉਹ ਕਾਫੀ ਵੱਡਾ ਬੋਹੜ ਆ, ਤੇ ਬੋਹੜ ਦੇ ਥੱਲੇ ਫਿਰ ਅਸੀਂ ਕੜਕਾਲੀ ਡੰਡਾ ਖੇਡਣਾ, ਉਹ ਜਿਹਨੂੰ ਆਪਾਂ ਬੱਗੀ ਕਹਿ ਦਿੰਦੇ ਆ, ਫਿਰ ਬੱਗੀ ਵੀ ਖੇਡਦੇ ਹੁੰਦੇ ਸੀਗੇ। ਤੇ ਐਂ ਕਰਦੇ ਕਰਦੇ ਨੂੰ ਸ਼ਾਮ ਬੀਤ ਜਾਂਦੀ, ਤੇ ਸ਼ਾਮ ਨੂੰ ਡੋਲੂ ਚੱਕ ਲੈਣਾ ਸੀ ਤੇ ਡੇਅਰੀ ਤੇ ਦੁੱਧ ਪਵਾ ਕੇ ਤੇ ਘਰੇ ਆ ਗਏ। ਤੇ ਘਰੇ ਰਾਤ ਨੂੰ ਜੇ ਟਾਈਮ ਲੱਗਦਾ ਸੀਗਾ ਤੇ ਫੁੱਟਬਾਲ ਨਹੀਂ ਖੇਡਦੇ ਹੁੰਦੇ ਸੀ ਆਪਣੇ ਐਕਟਰਾਂ ਵਾਲੀਆਂ, ਇਹ ਆ ਗਿਆ ਬੌਬੀ ਦਿਓਲ, ਇਹ ਆ ਗਿਆ ਸੰਨੀ ਦਿਓਲ, ਫਿਰ ਫੁੱਟਬਾਲ ਖੇਡ ਲੈਂਦੇ ਹੁੰਦੇ ਸੀਗੇ। ਤੇ ਇੰਨੇ ਇੰਨੇ ਚ ਬਈ ਸਾਡੀ ਗੂੜੀ ਮਿੱਤਰਤਾ ਬਣ ਗਈ। ਤੇ ਹੁਣ ਆਪਾਂ ਨੂੰ ਟੀਟੀ 60 ਰੁਪਏ ਪਿੱਛੇ, 50 ਰੁਪਏ ਪਿੱਛੇ ਕੁਛ ਨਹੀਂ ਕਹੂਗਾ।
ਇਸ ਸਟੇਸ਼ਨ ਦਾ ਨਾਮ, ਸ਼ਹਿਰ ਦਾ ਨਾਮ ਪੁਰੀ। ਆ ਗਿਆ ਭਾਈ ਜਗਨਨਾਥ ਪੁਰੀ। ਲਗਭਗ 8 ਘੰਟਿਆਂ ਦਾ ਸਫ਼ਰ ਕਰਕੇ ਅੱਜ ਆਪਾਂ ਰੇਲ ਗੱਡੀ ਦੇ ਵਿੱਚ 8 ਘੰਟਿਆਂ ਦਾ ਸਫ਼ਰ ਕਰਕੇ ਇੱਥੇ ਪਹੁੰਚੇ ਆਂਗੇ ਪੁਰੀ। ਤੇ ਇੱਥੋਂ ਹੁਣ ਗੁਰਦੁਆਰਾ ਸਾਹਿਬ ਆ ਜਿਹੜਾ ਆਰਤੀ ਸਾਹਿਬ ਗੁਰਦੁਆਰਾ ਗਾ, ਉਹ ਲਗਭਗ 5 ਕਿਲੋਮੀਟਰ ਹੈ। ਇਹ ਵੀ ਸਮੁੰਦਰ ਦੇ ਨਾਲ ਹੀ ਰਹਿ ਜਾਂਦਾ ਬਿਲਕੁਲ ਬਾਈ, ਸਮੁੰਦਰ ਦੇ ਉੱਤੇ ਹੀ ਵਸਿਆ ਹੋਇਆ ਸ਼ਹਿਰ ਹੈ ਇਹ, ਸਮੁੰਦਰ ਨਾਲ ਹੀ ਹੈ। ਤੇ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਹੀ ਆ ਸਮੁੰਦਰ ਦੇ। ਤੇ ਹੁਣ ਦੇਖੋ ਕੀ ਬਣਦਾ, ਕਿੱਥੇ ਪੈਂਦੇ ਆ, ਗੁਰਦੁਆਰਾ ਸਾਹਿਬ ਜਾਵਾਂਗੇ ਜਾਂ ਫਿਰ ਆਹੀ ਬੈਂਚਾਂ ਤੇ ਪਵਾਂਗੇ, ਇਹ ਹਜੇ ਪਤਾ ਨਹੀਂ ਕੋਈ।
ਬਹਿ ਜਾਓ ਉੱਥੇ।
ਦੇਖਦੇ ਆਂਗੇ, ਇੱਥੇ ਹੀ ਪੈ ਜਾਂਗੇ ਫਿਰ, ਹੋਰ ਕੀ ਆ। ਖਾ ਲਈਏ ਪਹਿਲਾਂ ਕੁਛ ਮਾੜਾ ਮੋਟਾ।
ਆਟੋ ਫੜ ਕੇ ਬਾਹਰੋਂ ਗੁਰਦੁਆਰੇ ਜਾ ਕੇ ਸਮਾਨ ਰੱਖ ਦਿੰਦੇ।
ਸਾਰੀਆਂ ਸਵਾਰੀਆਂ ਉਤਰ ਗਈਆਂ ਜੀ ਇੱਥੇ, ਕਿਉਂਕਿ ਇੱਥੇ ਆ ਕੇ ਭਾਈ ਜਿਹੜੀ ਰੇਲ ਗੱਡੀ ਹੈ ਇਹ ਵੀ ਬੰਦ ਹੋ ਜਾਂਦੀ ਆ। ਸਾਹਮਣੇ ਲੀਹ ਇੱਥੋਂ ਤੱਕ ਹੀ ਆ, ਖਤਮ ਹੋ ਜਾਂਦੀ ਹੈ ਜੀ, ਅੱਗੇ ਲੀਹ ਬੰਦ ਹੈਗੀ। ਇੱਥੇ ਆ ਕੇ ਬਸ ਸਾਰੀਆਂ ਸਵਾਰੀਆਂ ਜਿਹੜੀਆਂ ਉਤਰ ਜਾਂਦੀਆਂ ਨੇ। ਆਹ ਦੇਖੋ ਭਾਈ, ਕੰਧ ਕੱਢੀ ਪਈ ਆ ਮੂਹਰੇ, ਇੱਥੇ ਆ ਕੇ ਲੀਹ ਮੁੱਕ ਜਾਂਦੀ ਹੈਗੀ। ਭਾਵੇਂ ਐਂ ਕਹਿ ਲਓ ਇੱਥੋਂ ਲੀਹ ਸ਼ੁਰੂ ਹੁੰਦੀ ਆ ਤੇ ਭਾਵੇਂ ਐਂ ਕਹਿ ਲਓ ਵੀ ਭਾਈ ਇੱਥੇ ਆ ਕੇ ਲੀਹ ਰੇਲ ਗੱਡੀ ਦੀ ਜਿਹੜੀ ਮੁੱਕ ਜਾਂਦੀ ਹੈਗੀ। ਆਹ ਦੇਖ ਲਓ ਇੱਥੋਂ ਤੱਕ ਇਹ ਪੁਰੀ ਦਾ ਰੇਲਵੇ ਸਟੇਸ਼ਨ ਹੈ।
ਜਾਣ ਹੀ ਲੱਗੇ ਸੀ ਭਾਈ, ਬਸ ਇੱਥੋਂ ਨਿਕਲਣ ਲੱਗੇ ਸੀਗੇ ਸਟੇਸ਼ਨ ਤੋਂ, ਤੇ ਆ ਸਾਹਮਣੇ ਟੀਟੀ ਹੋਣੀ ਆ ਗਏ। ਇਹਨਾਂ ਨੇ ਸਾਨੂੰ ਰੋਕ ਰੱਖਿਆ ਗਾ ਇੱਥੇ, ਕਹਿੰਦੇ ਚਾਰਾਂ ਦਾ 1200 ਰੁਪਇਆ ਦਿਓ, ਫੇਰ ਜਾਣ ਦੇਵਾਂਗੇ। ਮਹਿੰਗੇ ਪੈ ਗਏ। ਹਰਪਾਲ ਦਾ ਯਾਰ ਟੀਟੀ ਲਿਹਾਜੀ ਸੀਗਾ, ਕਿੱਧਰ ਗਿਆ ਹਰਪਾਲ? ਇੱਥੇ ਦਿਖਾਈ ਨਹੀਂ ਦਿੰਦਾ ਕਿਸੇ ਪਾਸੇ, ਪਤਾ ਨਹੀਂ ਕਿੱਧਰ ਭੱਜ ਗਿਆ। ਪੁਲਿਸ ਵਾਲੇ ਬਾਈ ਨੇ ਚੌਂਕੀ 'ਚ ਚਲੋ, ਜਿਹੜੀ ਇਹਨਾਂ ਦੀ ਇੱਥੇ ਬਣੀ ਹੁੰਦੀ ਹੈਗੀ। ਦੇਖੋ ਕੀ ਕਰਦੇ ਆ ਹੁਣ, 1200 ਰੁਪਿਆ ਦਿਓ ਕਹਿੰਦੇ ਜੁਰਮਾਨਾ। ਹਰਪਾਲ ਨਹੀਂ ਇੱਥੇ ਆਉਂਦਾ ਯਾਰ, ਭਾਲੀ ਜਾਂਦੇ ਸੀਗੇ ਉਹਨੂੰ। ਟੀਟੀ ਨਾਲ ਵਧੀਆ ਲਿਆਇਆ ਸੀਗੀ, ਕੰਜਰ ਦਾ ਇੱਥੇ ਆਉਂਦਾ ਹੀ ਨਹੀਂਗਾ, ਨਾ ਫੋਨ ਚੱਕਦਾ ਗਾ। ਬਥੇਰੇ ਫੋਨ ਲਾਏ। ਉਧਰੋਂ ਚਾਹ ਦੀ ਤੋੜ ਲੱਗੀ ਪਈ ਆ, ਮੈਂ ਚਾਹ ਪੀਣੀ ਸੀਗੀ। ਆ ਲਓ ਭਾਈ, ਹੋ ਗਿਆ ਉਹੀ ਕੰਮ। ਚਲੋ ਜੀ ਚਲੋ, ਇੱਥੇ ਕੁੱਟਣਗੇ ਸਾਡੇ ਪੁੜੇ। ਸਮਾਂ ਭਾਈ 1:45 ਹੋ ਗਏ ਤੇ ਆਪਾਂ ਨੂੰ ਛੱਡਤਾ ਜਿਹੜਾ ਪੁਲਿਸ ਅਧਿਕਾਰੀਆਂ ਨੇ। ਲਗਭਗ ਘੰਟਾ ਡੇਢ ਘੰਟਾ ਆਪਾਂ ਨੂੰ ਅੰਦਰ ਬਿਠਾਈ ਰੱਖਿਆ ਤੇ ਕੀ ਕਰ ਗਏ ਜੀ, ਟਿਕਟ ਹੈ ਨਹੀਂ ਸੀਗੀ, ਗਲਤੀ ਆਪਦੀ ਹੈਗੀ ਹਨਾ। ਤੇ ਅਫਸਰਾਂ ਦਾ ਤਾਂ ਕੰਮ ਆ ਭਾਈ, ਹੁਣ ਉਹਨਾਂ ਨੂੰ ਤਨਖਾਹ ਹੁਣ ਕਿਹੜੇ ਕੰਮ ਦੀ ਮਿਲਦੀ ਹੈਗੀ, ਇਸੇ ਕੰਮ ਦੀ ਮਿਲਦੀ ਹੈਗੀ। ਤੇ ਫਿਰ ਵੀ ਚਲੋ ਭਾਈ ਉਹਨਾਂ ਦਾ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਉਹਨਾਂ ਨੇ ਜਾਣ ਦੇਤਾ। ਮੈਂ ਤਾਂ ਬਹੁਤ ਜ਼ੋਰ ਲਾਇਆ ਸੀਗਾ ਜੀ ਵੀ ਸਾਡਾ ਜਿਹੜਾ ਹਰਪਾਲ ਹੈ ਉਹ ਟੀਟੀ ਦਾ ਲਿਹਾਜੀ ਆ ਜੀ, ਜੰਗਲ 'ਚ ਸ਼ਿਕਾਰ ਇਕੱਠੇ ਕਰਨ ਜਾਂਦੇ ਹੁੰਦੇ ਸੀ ਤੇ ਵੱਡਾ ਸਾਰਾ ਬੋਰਡ ਸੀਗਾ, ਤੇ ਪਰ ਮੰਨੇ ਨਹੀਂ, ਕਹਿੰਦੇ ਭਾਈ ਜਾਂ ਤਾਂ ਲਿਹਾਜੀ ਲਿਆਓ। ਲਿਹਾਜੀ ਹੁਣ ਕਿੱਥੋਂ ਲਿਆਈਏ ਜੀ, ਲਿਹਾਜੀ ਆ ਫਿਰਦਾ ਗਾ।
ਇਧਰੋਂ ਲਿਹਾਜੀ ਨੇ ਫੋਨ ਵੀ ਨਹੀਂ ਚੱਕਿਆ।
ਹੈਂ ਸੰਦੀਪ
ਕੀ ਕਹਿੰਦੇ ਹੁਣ ਉਹ?
ਛੱਡਤਾ ਵਾ ਭਰਾਵਾ, ਕੋਈ ਨਹੀਂ ਹੁੰਦਾ।
ਸੰਦੀਪ।
ਉਹ ਬੈਠਾ ਸੰਦੀਪ ਵੀ।
ਰੇਲਵੇ ਸਟੇਸ਼ਨ ਤੋਂ ਆਪਾਂ ਬਾਈ ਤੁਰ ਪਏ ਆਂਗੇ ਤੇ ਇੱਧਰ ਨੂੰ ਗੁਰਦੁਆਰਾ ਸਾਹਿਬ ਵੱਲ ਜਾਈ ਜਾਂਦੇ ਆਂਗੇ। ਗੇਟ ਤਾਂ ਬੰਦ ਹੀ ਹੋਊਗਾ, ਅੱਧੀ ਰਾਤ ਹੋਈ ਪਈ ਆ, ਨਾ ਉਹ ਟਾਈਮ ਆ ਨਾ ਉਹ ਟਾਈਮ ਆਗਾ। ਇੱਥੋਂ ਲਗਭਗ 5 ਕਿਲੋਮੀਟਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਆਰਤੀ ਸਾਹਿਬ 5 ਕਿਲੋਮੀਟਰ ਹੈ। ਤੁਰ ਕੇ ਜਾਵਾਂਗੇ। ਇੱਕ ਤਾਂ ਮੌਰ ਦੁਖੀ ਜਾਂਦੇ ਆ ਬੈਗ ਚੱਕ ਚੱਕ ਕੇ, ਇਹ ਨਾ ਚ ਲੀੜਾ ਲੱਤਾ ਖਾਸਾ ਗਾ, ਭਾਂਡੇ ਠੀਕਰ ਵੀ ਆ ਵਿੱਚ ਹੀ ਸਭ ਕੁਛ।
ਤੇ ਪਹੁੰਚਦੇ ਹਾਂ ਜੀ। ਤੇ ਅੱਜ ਦੀ ਵੀਡੀਓ ਫਿਰ ਇੱਥੇ ਹੀ ਆਪਾਂ ਸਮਾਪਤ ਕਰ ਦਿਆਂਗੇ ਤੇ ਕੱਲ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।